ਜੀ ਸਰ।
ਅਹ ਸਰ, ਕੱਲ ਸੁਖਬੀਰ ਬਾਦਲ ਨੇ ਮੁਕਤਸਰ, ਗਿੱਦੜਬਾਹਾ ਤੇ ਮਲੋਟ ਦੇ ਵਿੱਚ ਰੈਲੀਆਂ ਕੀਤੀਆਂ ਛੋਟੀਆਂ-ਛੋਟੀਆਂ, ਵੀ ਮੇਲਾ ਮਾਘੀ ਕਾਨਫਰੰਸ ਨੂੰ ਲੈ ਕੇ। ਤੁਹਾਡੇ ਬਾਰੇ ਵੀ ਕੱਲ ਕਿਹਾ ਕਿ ਕਾਂਗਰਸ ਤੀਜੇ ਨੰਬਰ ਤੇ ਆਈ ਆ ਮਾਲਵੇ ਚੋਂ।
ਦੇਖੋ, ਗੱਲ ਇਹ ਆ ਗੱਲ ਇਹ ਆ ਸੁਖਬੀਰ ਬਾਦਲ ਜੀ ਦਾ ਬਤੌਰ ਉਹਨਾਂ ਦੀ ਸਫੇਦ ਦਾੜੀ ਔਰ ਇੱਕ ਗੁਰਸਿੱਖ ਦਾ ਜਿਹੜਾ ਪਹਿਰਾਵਾ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹਾਂ ਔਰ ਮੈਂ ਤਾਂ ਹੁਣ ਸੁਖਬੀਰ ਜੀ ਦੇ ਖਿਲਾਫ ਵੀ ਨਹੀਂ ਕਦੇ ਘੱਟ ਬੋਲਦਾ ਕਿ ਸਿਆਣੇ ਕਹਿੰਦੇ ਵੀ ਘੱਟ ਬੋਲਣਾ ਚਾਹੀਦਾ, ਪਰ ਉਹ ਸੁਖਬੀਰ ਬਾਦਲ ਜੀ ਹਟਦੇ ਹੀ ਨਹੀਂ। ਉਹਨਾਂ ਨੂੰ ਲੱਗਦਾ ਵੀ ਕੋਈ ਸ਼ਾਇਦ ਮੇਰੇ ਤੋਂ ਡਰਨ ਲੱਗ ਪਿਆ। ਸੋ ਕੱਲ ਉਹਨਾਂ ਨੇ ਗਿੱਦੜਬਾਹਾ ਚ ਮੀਟਿੰਗ ਕੀਤੀ ਸੀ ਮਾਘੀ ਮੇਲੇ ਦੀ ਕਾਨਫਰੰਸ ਦੇ ਮੁਤੱਲਕ। ਪਹਿਲਾਂ ਤਾਂ ਇਹ ਦੱਸ ਦਿਆਂ ਕਿ ਮਾਘੀ ਮੇਲੇ ਦੀਆਂ ਕਾਨਫਰੰਸਿਸ ਸਾਡੀ ਸਰਕਾਰ ਵੇਲੇ ਬੰਦ ਹੋ ਗਈਆਂ ਸੀ। ਉਹਦਾ ਕਾਰਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਤੁਸੀਂ ਇਸ ਸ਼ਹਾਦਤਾਂ ਤੇ ਕਿਸੇ ਤਰੀਕੇ ਦੀਆਂ ਸਿਆਸੀ ਕਾਨਫਰੰਸਿਸ ਨਹੀਂ ਕਰ ਸਕਦੇ, ਤੇ ਪੰਜਾਬ ਸਰਕਾਰ ਨੇ ਕਿਹਾ ਕਿ ਹੁਣ ਤੋਂ ਅਸੀਂ ਸਿਆਸੀ ਕਾਨਫਰੰਸ ਬੰਦ ਕਰ ਦਿਆਂਗੇ। ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਵੀ ਨਹੀਂ ਮੰਨਦੇ। ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਐਵੇਂ ਬੰਦ ਸੀ, ਉੱਥੇ ਤਾਂ ਨਹੀਂ ਹੋ ਰਹੀਆਂ। ਜਿੱਥੇ ਤੁਹਾਨੂੰ ਸੂਟ ਕਰਦਾ ਹੈ ਉੱਥੇ ਤੁਸੀਂ ਆਪਣਾ ਕੰਮ ਚਲਾ ਦਿੰਦੇ ਹੋ। ਇਸੇ ਕਰਕੇ ਜਦੋਂ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ, ਜਦੋਂ ਤੁਸੀਂ ਮੰਨਿਆ ਕਿ ਅਸੀਂ ਬੇਅਦਬੀ ਕੀਤੀ ਹੈ, ਅਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ, ਇਸ ਦੇ ਬਾਵਜੂਦ ਤੁਸੀਂ ਜਦੋਂ ਆਏ ਮੂਡ 'ਚ ਇਲੈਕਸ਼ਨ ਨਹੀਂ ਲੜੇ, ਬਹਾਨੇ ਨਾਲ ਭੱਜ ਗਏ ਵੀ ਗਿੱਦੜਬਾਹਾ ਨਾਲ ਲੜਨਾ ਪਵੇ, ਡੇਰਾ ਬਾਬਾ ਨਾਨਕ ਨਾਲ ਲੜਨਾ ਪਵੇ। ਕਿਉਂ? ਤੁਹਾਨੂੰ ਇਹ ਸੀ ਕਿ ਅਸੀਂ ਝਾੜੂ ਵਾਲੇ ਉਮੀਦਵਾਰ ਨੂੰ ਜਿਤਾ ਦਈਏ, ਇਸ ਕਰਕੇ ਤੁਸੀਂ ਆਪਦਾ ਉਮੀਦਵਾਰ ਦਿੱਤਾ ਨਹੀਂ, ਨਾ ਤੁਸੀਂ ਲੜੇ। ਤੇ ਮੈਂ ਤੁਹਾਨੂੰ ਵਾਰ-ਵਾਰ ਗੁਜ਼ਾਰਿਸ਼ ਕੀਤੀ ਕਿ ਸੁਖਬੀਰ ਜੀ ਤੁਸੀਂ ਆਪ ਆ ਕੇ ਚੁਣਾਵ ਲੜੋ, ਲੇਕਿਨ ਤੁਸੀਂ ਨਹੀਂ ਮੰਨੇ। ਮੈਂ ਇਹ ਵੀ ਕਿਹਾ ਵੀ ਜੇ ਤੁਸੀਂ ਲੜੋਗੇ ਤਾਂ ਮੈਂ ਲੜਾਂਗਾ, ਧਰਮਪਤਨੀ ਨਹੀਂ ਲੜੇਗੀ। ਨਹੀਂ ਮੰਨੇ। ਚਲੋ ਚੁਣਾਵ ਹੋ ਗਿਆ। ਹੁਣ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਤਨਖਾਹੀਆ ਕਰਾਰ ਤੋਂ ਬਾਹਰ ਆਏ, ਤੁਸੀਂ ਆਖਿਆ ਵੀ ਮੈਂ ਤਾਂ ਛੁੱਟੀ ਤੇ ਗਿਆ ਸੀ, ਹੁਣ ਮੈਂ ਆ ਗਿਆ। ਯਾਰ ਨਾਓ ਤੁਸੀਂ ਬਹੁਤ ਮੈਚੁਰ ਪੋਲੀਟੀਸ਼ੀਅਨ ਹੋ, ਬਣਨਾ ਚਾਹੀਦਾ ਤੁਹਾਨੂੰ, ਜਿਹੜੇ ਕਿ ਹੈ ਨਹੀਂ। ਅਕਾਲੀ ਦਲ ਦੇ ਤੁਸੀਂ ਸਰਪ੍ਰਸਤ ਹੋ, ਮਾਲਿਕ ਹੋ, ਉਹ ਵੀ ਇਸ ਕਰਕੇ ਹੋ ਕਿ ਹੋਰ ਜਿਹੜੇ ਹੈਗੇ ਆ ਲੋਕ ਵਿਚਾਰੇ ਅਕਾਲੀ ਦਲ ਦੇ ਹੈ ਤਾਂ ਉਹ ਕਾਬਲ, ਉਹਨਾਂ ਕੋਲੇ ਮਾਲ ਨਹੀਂ ਹੈ, ਮਾਇਆ ਤੋਂ ਬਿਨਾ ਪਾਰਟੀ ਚੱਲਦੀ ਨਹੀਂ ਹੈ, ਇਸ ਕਰਕੇ ਤੁਹਾਡੇ ਨਾਲ ਸਾਰੇ ਇਰਦ ਗਿਰਦ ਹੋ ਗਏ। ਹੁਣ ਕੱਲ ਤੁਸੀਂ ਗਿੱਦੜਬਾਹੇ ਆ ਗਏ। ਹੁਣ ਗਿੱਦੜਬਾਹੇ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਸ਼੍ਰੋਮਣੀ ਕਮੇਟੀ ਅਕਾਲੀ ਦਲ ਦਾ ਪ੍ਰਧਾਨ ਕਿੰਨਾ ਝੂਠ ਬੋਲ ਰਿਹਾ। ਇੱਕ ਸੁਖਨੇ ਪਿੰਡ ਚ ਆਏ ਤੇ ਉੱਥੇ ਕਿਹਾ ਵੀ ਰਾਜੇ ਵੜਿੰਗ ਨੂੰ ਤਾਂ ਯਾਰ ਚੌਥੇ ਨੰਬਰ ਤੇ ਰੱਖਣਾ ਸੀ, ਇਹਨੂੰ ਤੀਜੇ ਤੇ ਕਿਉਂ ਰੱਖਿਆ? ਤੁਸੀਂ ਇਹ ਤਾਂ ਦਿਖਾ ਦਿਓ ਵੀ ਅਸੀਂ ਕਿਹੜੇ-ਕਿਹੜੇ ਪਿੰਡ ਚੋਂ, ਸਾਰੇ ਪੰਜਾਹ ਪਿੰਡਾਂ ਦਾ ਵੇਰਵਾ ਦਿਓ। ਇੱਕ ਪਿੰਡ 'ਚ ਜੇ ਅਸੀਂ ਤੀਜੇ ਨੰਬਰ ਤੇ ਰਹਿ ਗਏ, ਉਹ ਰਿਜ਼ਰਵ ਕੈਟਾਗਰੀ ਦੀ ਸਾਡੀ ਸੀਟ ਸੀਗੀ, ਤੇ ਇਹਦਾ ਮਤਲਬ ਤੁਸੀਂ ਬੜੇ ਤੀਸ ਮਾਰ ਖਾਨ ਦੀ ਗੱਲ ਕਰਦੇ ਹੋ। ਦੂਜੇ ਪਿੰਡਾਂ ਦਾ ਵੀ ਹਿਸਾਬ ਕਰ ਲਓ ਵੀ ਬਾਕੀ ਸੰਤਾਲੀ ਪਿੰਡਾਂ 'ਚ, ਅੜਤਾਲੀ ਪਿੰਡਾਂ 'ਚ ਤੁਸੀਂ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਵੀ ਰਹੇ ਹੋ।
ਤੁਹਾਡੇ ਕਈ ਥਾਂ ਤੇ ਬੰਦੇ ਹੀ ਨਹੀਂ ਚੁਣਾਵ ਲੜੇ, ਐਸੀਆਂ ਸੀਟਾਂ ਵੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਸ ਤਰ੍ਹਾਂ ਸਫੇਦ ਦਾੜੀ ਵਾਲਾ ਵਿਅਕਤੀ, shiromani akali dal ਦਾ ਪ੍ਰਧਾਨ, ਇਸ ਤਰ੍ਹਾਂ ਦੀਆਂ ਮਜ਼ਾਕੀਆ ਤੇ ਝੂਠੀਆਂ ਗੱਲਾਂ ਲੋਕਾਂ ਨੂੰ ਨਾ ਖਵਾ ਕੇ ਫਿਰ ਤੁਸੀਂ ਕਹਿੰਦੇ ਮੈਂ ਲੜਾਂਗਾ, ਫਿਰ ਤੁਸੀਂ ਆਪਣਾ ਬਿਆਨ ਵਾਪਸ ਲੈ ਲਿਆ। ਸੁਖਬੀਰ ਜੀ, ਗੱਲ ਇਹ ਆ, ਅਸੀਂ ਤਾਂ ਉਹ ਅਸੀਂ ਤਾਂ ਹਾੜ ਜੇਠ ਦੇ ਜੰਮੇ ਹੋਏ ਆ, ਹਾੜ ਜੇਠ ਦੇ। ਉਹ ਸਾਡਾ ਕਿਹੜਾ ਬਾਪ ਕੋਈ ਪੰਜ ਵਾਰੀ ਮੁੱਖ ਮੰਤਰੀ ਸੀਗਾ? ਅਸੀਂ ਤਾਂ ਆਪ ਥੱਲਿਓਂ ਚੱਲੇ, ਸਿਸਟਮ ਬਣਾਇਆ। ਸਾਡਾ ਤਾਂ ਬਾਪ ਸਰਪੰਚ ਨਹੀਂ ਸੀਗਾ। ਤੁਹਾਨੂੰ ਤਾਂ ਬਣਿਆ ਬਣਾਇਆ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ। ਤੁਸੀਂ ਪੰਜ ਵਾਰੀ ਦੇ ਮੁੱਖ ਮੰਤਰੀ ਸੀ, ਫਿਰ ਤੁਹਾਨੂੰ ਉਧਰੋਂ ਆਏ ਅਮਰੀਕਾ ਅਮਰੂਕਾ ਚੋਂ ਪੜ੍ਹ ਕੇ ਸਿੱਧਾ ਉਹਨਾਂ ਨੇ ਮੰਤਰੀ ਬਣਾਤਾ, ਐਮਪੀ ਲੜਾਤਾ, ਫਿਰ ਡਿਪਟੀ ਮੁੱਖ ਮੰਤਰੀ ਬਣਾਤਾ। ਐਸਾ ਹਾੜ ਜੇਠ ਦੇ ਜੰਮੇ ਹੋਏ। ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਜਾ ਕੇ। ਮੈਂ ਹੁਣ ਅੱਜ ਕੱਲ ਚੈਲੰਜ ਤਾਂ ਨਹੀਂ ਕਰਦਾ ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ, ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਨਾ, ਫਿਰ ਕੱਟਾ ਕੱਟੀ ਜਮਾਂ ਕੱਢਣਾ। ਇੱਕ ਥਾਂ ਤੋਂ ਲੜਿਓ, ਲੜਿਓ ਗਿੱਦੜਬਾਹਾ, ਫਿਰ ਮੈਂ ਲੜਾਂਗਾ। ਐਵੇਂ ਸਾਨੂੰ ਡਰਾ ਕੇ ਉੱਥੇ ਐ ਉਹ ਗਿੱਦੜਬਾਹਾ ਦੇ ਮਰਜੀਵੜੇ ਐ, ਮੋਛੇ ਪਾ ਦਿਆਂਗੇ।